ਸਤਿ ਸ਼੍ਰੀ ਅਕਾਲ, ਇਸ ਵੇਲੇ ਸਵਾਗਤ ਹੈ ਚੈਨਲ Thinking of Punjab ਤੇ। ਤਸਵੀਰਾਂ ਇਸ ਟਾਈਮ ਤੁਹਾਨੂੰ ਜਲਾਲਾਬਾਦ ਸ਼੍ਰੀ ਮੁਕਤਸਰ ਸਾਹਿਬ ਸਰਕੂਲਰ ਰੋਡ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅ, ਪੁਲਿਸ ਦੇ ਵੱਲੋਂ ਇੱਕ ਨਾਕਾ ਲੱਗਿਆ ਹੋਇਆ ਸੀ ਔਰ ਇਸ ਨਾਕੇ ਦੇ ਉੱਤੇ ਇੱਕ ਮੋਟਰਸਾਈਕਲ ਨੂੰ ਜਦ ਰੋਕਿਆ ਗਿਆ ਤਦ ਮੋਟਰਸਾਈਕਲ ਭੱਜ ਕੇ ਕੁਝ ਨੌਜਵਾਨ ਮੁਹੱਲਿਆਂ ਦੇ ਵਿੱਚ ਵੜ ਗਏ ਔਰ ਪੁਲਿਸ ਨੇ ਪਿੱਛਾ ਕਰਕੇ ਇਹਨਾਂ ਨੌਜਵਾਨਾਂ ਨੂੰ ਪਕੜਿਆ। ਔਰ ਕੀ ਹੈ ਪੂਰੀ ਗੱਲਬਾਤ, ਉਹ ਵੀ ਜਾਣਦੇ ਹਾਂ। ਪੁਲਿਸ ਪਾਰਟੀ ਵੀ ਇੱਥੇ ਨਾਲ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਜੀ। ਹਾਂਜੀ ਸਰ, ਕੀ ਗੱਲਬਾਤ ਹੋਈ ਹੈ ਔਰ ਕਿਵੇਂ ਤੁਸੀਂ ਇਹ ਨੌਜਵਾਨਾਂ ਨੂੰ ਪਕੜਿਆ?
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਟ੍ਰੈਫਿਕ ਇੰਚਾਰਜ ਜਲਾਲਾਬਾਦ। ਅੱਜ ਅਸੀਂ ਕਰੀਬ ਅੱਧਾ ਪੌਣਾ ਇੱਕ ਘੰਟਾ ਪਹਿਲਾਂ ਬਾਹਮਣੀ ਚੁੰਗੀ ਤੇ ਨਾਕਾ ਲਾਇਆ ਹੋਇਆ ਸੀ। ਦੋ ਨੌਜਵਾਨ ਬਾਹਮਣੀ ਰੋਡ ਵੱਲੋਂ ਆਏ ਆ। ਜਦੋਂ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜਾ ਮੋਟਰਸਾਈਕਲ ਸੀ ਉਹ ਬਿਨਾਂ ਨੰਬਰ ਮੋਟਰਸਾਈਕਲ ਦੇ ਪਿੱਛੋਂ ਵੱਢਿਆ ਹੋਇਆ। ਜਦੋਂ ਉਸ ਮੋਟਰਸਾਈਕਲ ਨੂੰ ਰੋਕ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕਰਨ ਲੱਗੇ ਤਾਂ ਇਹ ਜਿਹੜੇ ਦੋਨੇ ਨੌਜਵਾਨ ਸੀ, ਇਹ ਮੋਟਰਸਾਈਕਲ ਛੱਡ ਕੇ ਭੱਜ ਗਏ। ਜਦੋਂ ਅਸੀਂ ਇਹਨਾਂ ਦੇ ਮਗਰ ਮੋਟਰਸਾਈਕਲ ਲਾ ਕੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਤਕਰੀਬਨ ਅੱਧਾ ਘੰਟਾ ਰਠੌੜਾਂ ਵਾਲਾ ਮਹੱਲਾ, ਕਦੇ ਕਿਸੇ ਗਲੀ 'ਚ, ਕਦੇ ਕਿਸੇ ਗਲੀ 'ਚ ਇਹ ਭੱਜੇ ਗਏ। ਅਸੀਂ ਇਹ ਅੱਗੇ ਸੀ ਤੇ ਅਸੀਂ ਇਹਨਾਂ ਦੇ ਪਿੱਛੇ ਸੀ। ਫਿਰ ਚਲਦੇ ਚਲਦੇ ਜਦੋਂ ਆ ਰੋਡ ਨੂੰ ਪਾਰ ਕਰਕੇ ਆ ਸਾਹਮਣੇ ਜਿਹੜੀ ਤੁਸੀਂ ਗਲੀ ਦੇਖ ਰਹੇ ਆ, ਇਸ ਗਲੀ 'ਚ ਵੜ ਗਏ। ਜਦੋਂ ਇਸ ਗਲੀ 'ਚ ਵੜ ਗਏ, ਅਸੀਂ ਅੱਗੋਂ ਦੀ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਜਿਹੜੀ ਅੱਗੋਂ ਗਲੀ ਹੈ ਬੰਦ ਹੋ ਜਾਂਦੀ ਹੈ। ਇਹ ਉਸ ਗ- ਭੀੜੀ ਗਲੀ ਦੇ ਵਿੱਚ ਵੜ ਗਏ, ਉੱਥੇ ਜਾ ਕੇ ਲੁੱਕ ਕੇ ਖੜ ਗਏ ਤੇ ਜਦੋਂ ਅਸੀਂ ਲੰਘ ਗਏ ਤੇ ਵਾਪਸੀ ਫਿਰ ਮੁੜੇ ਤੇ ਇਹਨਾਂ ਨੇ ਉਸ ਗਲੀ 'ਚ ਜਦੋਂ ਵਾਪਸ ਨਿਕਲੇ ਤੇ ਸਾਡੇ ਸਾਹਮਣੇ ਆ ਗਏ। ਜਦੋਂ ਸਾਡੇ ਸਾਹਮਣੇ ਆ ਗਏ ਤਾਂ ਉਦੋਂ ਅਸੀਂ ਇਹਨਾਂ ਨੂੰ ਫੜ ਲਿਆ ਜੀ। ਹੁਣ ਇਹਨਾਂ ਨੂੰ ਫੜਨ ਤੋਂ ਬਾਅਦ ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਕਰਦੇ ਆਂ।
ਔਰ ਪੁੱਛਗਿੱਛ 'ਚ ਇਹਨਾਂ ਨੇ ਹੁਣ ਤੱਕ ਕੀ ਦੱਸਿਆ?
ਹੁਣ ਪੁੱਛਗਿੱਛ ਤੱਕ ਅਜੇ ਤੱਕ ਤਾਂ ਇਹਨਾਂ ਨੇ ਇਹੋ ਹੀ ਦੱਸਿਆ ਵੀ ਸਾਡਾ ਫਲਾਂ, ਇਹਨਾਂ ਨੇ ਆਪਦਾ ਐਡਰੈਸ ਦੱਸਿਆ ਤੇ ਜਿਹੜਾ ਬਾਈਕ ਹੈ ਉਹ ਦੱਸਿਆ ਕਿ ਸਾਡੇ ਕੋਲ ਜਿਹੜਾ ਉਹ ਬਿੱਲ ਤੇ ਆ। ਬਾਕੀ ਦੇਖਦੇ ਆ ਵੀ ਜੇ
ਜੇ ਬਿੱਲ ਤੇ ਆ ਤੇ ਛੱਡ ਕੇ ਭੱਜਣ ਦੀ ਕੀ ਜ਼ਰੂਰਤ ਪੈ ਗਈ?
ਇਹ ਤਾਂ ਸਰ ਹੁਣ ਇਹਨਾਂ ਕੋਲ ਆਪਾਂ ਪੁੱਛਗਿੱਛ ਕਰਦੇ ਆ ਨਾ ਜੀ, ਇਸ ਤੋਂ ਅਗਲੀ ਕੀ ਕਾਰਵਾਈ ਹੁੰਦੀ ਹੈ ਉਸ ਤੋਂ ਬਾਅਦ ਦੇਖਾਂਗੇ।
ਤੇ ਅੱਜ ਮੋਟਰਸਾਈਕਲ ਤੇ ਆਏ ਹੋ, ਨਾਕਾ ਲੱਗਿਆ ਸੀ, ਛੱਡ ਕੇ ਕਿਉਂ ਭੱਜੇ ਹੋ?
ਸਰ, ਅਸੀਂ ਕਿਹਾ ਸੀ ਇਹਨਾਂ ਨੂੰ ਵੀ ਬਿੱਲ ਹੈਗੇ ਨੇ।
ਹਾਂ।
ਤੇ ਉਹ ਸਰ ਨੂੰ ਉਹ ਸਰ ਕਹਿੰਦੇ ਮੈਂ ਤੇਰੇ ਇਕੱਲੇ ਤੇ ਮਾਰਾਂਗਾ, ਇਸੇ ਕਾਰਨ ਮੈਂ ਭੱਜਿਆ ਸੀ।
ਨਹੀਂ, ਭੱਜੇ ਸੀ ਤੇ ਮੁੜ ਕੇ ਗਲੀਆਂ 'ਚ ਭੱਜਣ ਦੀ ਕੀ ਲੋੜ ਸੀ?
ਸਰ, ਇਹ ਕਹਿੰਦੇ ਸੀ ਮਾਰਾਂਦੇ ਸੀ, ਫਿਰ ਅਸੀਂ ਭੱਜਣਾ ਹੀ ਸੀ ਸਰ।
ਇਹ ਤਾਂ ਗੱਲ ਹੋ ਨਹੀਂ ਸਕਦੀ ਵੀ ਮਾਰਾਂ।
ਸਰ, ਇਹਨਾਂ ਕਿਹਾ ਸੀਗਾ, ਜੇ ਨਾ ਕਹਿੰਦੇ ਤਾਂ ਅਸੀਂ ਖਲੇ ਹੀ ਸੀ, ਅਸੀਂ ਤਾਂ ਖਲੇ ਹੀ ਸੀਗੇ।
ਨਾਕੇ ਤਾਂ ਅੱਗੇ ਵੀ ਲੱਗਦੇ ਨੇ।
ਮੈਂ ਤਾਂ ਖਲੋ ਗਿਆ ਸੀ ਉਸੇ ਵੇਲੇ। ਜੇ ਮੈਂ ਭਜਾਣਾ ਹੁੰਦਾ ਤਾਂ ਮੈਂ ਮੋਟਰਸਾਈਕਲ ਹੀ ਭਜਾ ਲੈਣਾ ਸੀ।
ਨਹੀਂ, ਨਾਕੇ ਤਾਂ ਅੱਗੇ ਵੀ ਲੱਗਦੇ ਨੇ, ਨਾਕਿਆਂ ਤੇ ਬਥੇਰੇ ਮੋਟਰਸਾਈਕਲ ਬਿਨਾਂ ਨੰਬਰੀ ਰੋਕੇ ਜਾਂਦੇ ਨੇ, ਉਹ ਤਾਂ ਅੱਜ ਤੱਕ ਭੱਜਦੇ ਦਿਖਾਈ ਨਹੀਂ ਦਿੱਤੇ।
ਸਰ, ਮਾਰਨ ਦੀ ਧਮਕੀ ਨਹੀਂ ਦਿੱਤੀ ਜਾਂਦੀ। ਸਰ, ਮਾਰਨ ਦੀ ਧਮਕੀ ਤਾਂ ਨਹੀਂ ਦਿੱਤੀ ਜਾਂਦੀ ਨਾ ਸਰ, ਉਂਝੇ ਪੁੱਛਿਆ ਜਾਂਦਾ ਹੈ ਨਾ।
ਹੁਣ ਤੁਹਾਨੂੰ ਫੜਿਆ, ਹੁਣ ਮਾਰਿਆ?
ਹਾਂਜੀ, ਹੁਣ ਤਾਂ ਪੈਣੀ ਹੈ ਸਾਨੂੰ, ਉਹਨੇ ਸਾਡੀ ਗਲਤੀ ਸੀ।
ਕਿੱਥੇ ਮਾਰਿਆ? ਹੁਣ ਗਲਤੀ ਸੀ?
ਹਾਂਜੀ, ਉਹਦਾ ਸਾਡੀ ਗਲਤੀ ਨਹੀਂ ਸੀ, ਅਸੀਂ ਕਿਉਂ ਬ- ਕਹਿ ਦਿੰਦੇ ਸਾਨੂੰ ਮਾਰ ਲਓ। ਹੁਣ ਤਾਂ ਸਾਤੋਂ ਗਲਤੀ ਹੋਈ ਹੈ ਜਿਹੜੀ ਹੋਈ ਹੈ, ਉਹ ਤਾਂ ਅਸੀਂ ਮੰਨਦੇ ਹਾਂ।
ਹੁਣ ਕਾਗਜ਼ ਮੰਗਾ ਰਹੇ ਹੋ?
ਹਾਂਜੀ, ਕੀਤਾ ਹੈ ਬੇਲੀ ਨੇ ਫੋਨ, ਆਈ ਜਾਂਦੇ ਹੋਏ।
ਕਿਹਦੇ ਨਾਂ ਤੇ ਆ ਮੋਟਰਸਾਈਕਲ?
ਮੋਟਰਸਾਈਕਲ ਜੀ ਉਹ ਤਾਂ ਬੇਲੀ ਦਾ ਹੈ, ਮੇਰਾ ਨਹੀਂ ਹੈਗਾ।
ਕਿਹੜੇ ਬੇਲੀ ਦਾ?
ਉਹ ਉਸ ਦਾ ਦੂਸਰੇ ਦਾ।
ਦੂਸਰਾ ਕਿਹੜਾ?
ਉਹ ਜਸ਼ਨਦੀਪ ਸਿੰਘ।
ਉਹ ਕਿੱਥੇ ਦਾ ਰਹਿਣ ਵਾਲਾ ਹੈ?
ਉਹ ਕਾਠਗੜ੍ਹ ਦਾ, ਮੇਰੇ ਨਾਲ ਦੀ ਟੱਕ।
ਉਹ ਤੇਰੇ ਨਾਲ ਸੀ?
ਹਾਂਜੀ।
ਮੋਟਰਸਾਈਕਲ ਵੱਢਿਆ ਕਿਉਂ ਹੋਇਆ ਸੀ?
ਸਰ, ਉਹ ਇਹਨਾਂ ਦਾ ਜੇ ਹਿਸਾਬ ਨਾਲ ਟ੍ਰੈਂਡ ਚੱਲਾ ਹੋਇਆ, ਉਸ ਹਿਸਾਬ ਨਾਲ ਉਹਨਾਂ ਚਲਾਇਆ ਹੋਇਆ ਸੀ।
ਅੱਛਾ, ਟ੍ਰੈਂਡ ਵੀ ਚਲਾਉਂਦੇ ਹੋ ਤੇ ਭੱਜਦੇ ਵੀ ਹੋ?
ਸਰ, ਫਿਰ ਭੱਜਣਾ ਤਾਂ ਪੈਣਾ ਹੀ ਸੀ ਸਰ, ਜੇ ਜਿਵੇਂ ਕਹਿੰਦੇ ਸੀਗੇ ਜੀ। ਇਹਨਾਂ ਸਰਾਂ ਨੇ ਕੁਝ ਨਹੀਂ ਕਿਹਾ ਸਾਨੂੰ, ਐਵੇਂ ਕਹੀ ਜਾਈਏ ਜੀ, ਸਰਾਂ ਨੇ ਸਾਨੂੰ ਕੁਝ ਨਹੀਂ ਕਿਹਾ।
ਹਾਂਜੀ ਸਰ, ਕਹਿ ਰਿਹਾ ਕਿ ਤੁਸੀਂ ਕਹਿੰਦੇ ਵੀ ਸਾਨੂੰ ਇਹ ਮਾਰਨ ਮਾਰਨ ਦੀ ਜਿਹੜੀ ਧਮਕੀ ਦਿੱਤੀ ਹੈ ਕਹਿੰਦੇ।
ਉਹ ਤਾਂ ਇਹ ਤਾਂ ਇੱਕ ਸਿਰਫ ਇਹ ਕਹਿਣ ਦੀ ਗੱਲ ਹੁੰਦੀ ਹੈ ਜੀ। ਜਦੋਂ ਇਹਨਾਂ ਨੂੰ ਅਸੀਂ ਰੋਕ ਲਿਆ ਜੀ, ਰੋਕਣ ਤੋਂ ਬਾਅਦ ਜਿਹੜਾ ਮੇਰੇ ਨਾਲ ਥਾਣੇਦਾਰ ਸੀ ਉਹਨਾਂ ਨੇ ਰੋਕਿਆ, ਮੈਂ ਪਰੇ ਖੜਾ ਸੀ। ਜਦੋਂ ਮੈਂ ਇਹਨਾਂ ਦੇ ਕੋਲ ਆਇਆ, ਮੈਂ ਇਹਨੂੰ ਪੁੱਛਿਆ, ਮੈਂ ਬੇਟਾ ਤੇਰਾ ਨਾਂ ਕੀ ਹੈ? ਕਹਿੰਦਾ ਜੀ ਮੇਰਾ ਨਾਂ ਕਰਨ ਸਿੰਘ ਹੈ। ਮੈਂ ਬੇਟਾ ਇਹ ਵੱਡਿਆ, ਇਹਦੇ ਕੋਲ ਡਾਕੂਮੈਂਟ ਹੈਗੇ ਆ? ਇਹਨੇ ਫੋਨ ਕੰਨ ਨੂੰ ਲਾ ਲਿਆ ਜੀ। ਫੋਨ ਕੰਨ ਨੂੰ ਲਾ ਕੇ ਇੱਕ ਬਹਾਨੇ ਨਾਲ ਜਦੋਂ ਮੈਂ ਕਿਹਾ ਵੀ ਇਹਨਾਂ ਦੀ ਫੋਟੋ ਖਿੱਚ, ਆਪਾਂ ਨੂੰ ਮੰਨ ਲਓ ਕਿ ਜੇ ਜ਼ਰੂਰਤ ਪੜੀ ਤਾਂ ਆਪਾਂ ਇਹਦੀ ਪਛਾਣ ਤਾਂ ਕਰ ਸਕੀਏ। ਜਦੋਂ ਇੰਨੀ ਗੱਲ ਕਹੀ ਤੇ ਦੋਨੇ ਜਿਹੜੇ, ਇੱਕ ਜਿਹੜਾ ਪਰਲੀ ਗਲੀ ਭੱਜ ਗਿਆ ਤੇ ਇੱਕ ਉਰਲੀ ਗਲੀ ਭੱਜ ਗਿਆ ਜੀ। ਉਸ ਤੋਂ ਬਾਅਦ ਅਸੀਂ ਇਹਨਾਂ ਦੇ ਮਗਰ ਮੋਟਰਸਾਈਕਲ ਲਾ ਕੇ ਇੱਥੋਂ ਤੱਕ ਆ ਕੇ ਇਹਨਾਂ ਨੂੰ ਫੜਿਆ ਜੀ।
ਕੋਈ ਚੀਜ਼ ਬਰਾਮਦ ਹੋਈ ਹੈ ਇਹਨਾਂ ਕੋਲ ਕੋਈ ਤਲਾਸ਼ੀ ਵਗੈਰਾ?
ਇਹਨਾਂ ਨੂੰ ਸਿਰਫ ਇੱਕ ਮੋਟਰ ਇੱਕ ਮੋਟਰਸਾਈਕਲ ਹੀ ਹੈ ਜੀ ਸਿਰਫ, ਅਜੇ ਤੱਕ ਹੋਰ ਕੋਈ ਚੀਜ਼।